ਕੀ ਸੋਚਦਾ ਕਿ ਲਈ ਬੱਤੀ ਆ ਨਾ ਇਹ ਬੱਤ ਕਿ ਬੋਲੇ ਮੇਰੀ ਮਾਂ ਬੈਠੀ ਸੀ ਉਸ ਟਾਈਮ ਜਦੋਂ ਇਸਨੇ ਬਿਆਨ ਦਿੱਤਾ ਹੈ ਜਮੀਰ ਤਾਂ ਹਰ ਇਨਸਾਨ ਦੇ ਅੰਦਰ ਹੈ ਜੀ ਜੇ ਉਹਦੀ ਮਾਂ ਨੂੰ ਕਿਸੇ ਦੀ ਵੀ ਮਾਂ ਨੂੰ ਕਿਸੇ ਦੀ ਵੀ ਮਾਂ ਨੂੰ ਜੇ ਕੋਈ ਕਹੂਗਾ ਕਿ ਥੋ ਆਪਦਾ ਮਾਂ ਆਪਦੀ ਰੋਜੀ ਰੋਟੀ ਬਚਾਉਣ ਵਾਸਤੇ ਅਗਰ ਕੁਝ ਕਰ ਰਹੀ ਹੈ ਤੇ ਉਹਦੀ ਉਹ ਉਹਦੇ ਨੂੰ ਇਹ ਕਹੇ ਕੋਈ ਬੰਦਾ ਕਿ ਵੀ ਤੂੰ ਤੁਸੀਂ 100-100 ਰੁਪਇਆ ਲੈ ਕੇ ਬੈਠੀ ਹੋ ਤਾਂ ਮੈਨੂੰ ਲੱਗਦਾ ਇਹ ਉਹ ਉਹਨਾਂ ਕੋਲ ਪਰਿਵਾਰ ਲਈ ਉਹਦੇ ਬੱਚਿਆਂ ਲਈ ਉਹਦੀ ਉਹਦੀ ਔਲਾਦ ਲਈ ਇਹ ਸਹਨ ਤੋਂ ਬਾਹਰ ਦੀਆਂ ਗੱਲਾਂ ਹੋ ਜਾਂਦੀਆਂ ਨੇ ਆਈ ਐਮ ਸੇਫ ਬਟ ਮਾਈ ਕਨਸਰਨ ਇਜ਼ ਕਿ ਜੋ ਆਤੰਕਵਾਦ اور ਉਗਰਵਾਦ ਪੰਜਾਬ ਮੇਂ ਵੱਧ ਰਹਾ ਹੈ ਹਾਊ ਡੂ ਵੀ ਹੈਂਡਲ ਥੈਟ ਖਾਲਿਸਤਾਨ ਕਹਿਣਾ ਜਾਂ ਅਤਵਾਦ ਕੀ ਤੁਸੀਂ ਮੈਨੂੰ ਐਂ ਦੱਸੋ ਕਿ ਇੱਕ ਡਿਊਟੀ ਨਿਭਾ ਰਹੇ ਨੇ ਜੇ ਮੁਲਾਜ਼ਮ ਨੇ ਕਿਸੇ ਨੂੰ ਕੁਝ ਕਹਿਤਾ ਤੇ ਉਹਨੂੰ ਉਹਨੂੰ ਇਸ ਤਰ੍ਹਾਂ ਪ੍ਰਮੋਟ ਕਰਨਾ ਉਹਨੂੰ ਇਸ ਤਰ੍ਹਾਂ ਪੇਸ਼ ਕਰਨਾ ਵੀ ਇਹ ਇਹ ਅਤੰਕਵਾਦ ਹੈ ਮੈਨੂੰ ਲੱਗਦਾ ਇਹ ਇਹ ਇਹਦੇ ਉਹਦੇ ਖਿਲਾਫ ਇਹ ਵੀ ਕਾਰਵਾਈ ਹੋਣੀ ਚਾਹੀਦੀ ਆ ਹਲੋ ਹਾਂਜੀ ਡੱਲੇਵਾਲ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੋਨਸਾ ਹੈ ਜੀ ਜੀ ਸਤਜੀ ਜੀ ਪੰਜਾਬੀ ਲੋਕ ਚੈਨਲ ਅਮਰੀਕਾ ਤੋਂ ਬੋ ਰਿਆ ਸੀ ਹਰਪਾਲ ਸਿੰਘ ਸੁਨਾਮ ਜੀ ਜੀ ਹਾਂਜੀ ਇਹ ਇਸ ਤਰ੍ਹਾਂ ਪਤਾ ਕਰਨਾ ਹੈ ਜਿਵੇਂ ਤੁਹਾਨੂੰ ਪਤਾ ਹੈ ਕਿ ਕੰਗਨਾ ਰਣੌਤ ਦੇ ਅੱਜ ਚੰਡੀਗੜ੍ਹ 에ਅਰਪੋਰਟ ਤੇ ਇੱਕ ਪੰਜਾਬੀ ਕੁੜੀ ਨੇ ਜੋ ਕਿ ਉੱਥੇ ਤਾਇਨਾਤ ਸੀ ਡਿਊਟੀ ਦੇ ਉੱਤੇ ਉਸ ਨੇ ਉਹਦੇ ਲਫੇੜਾ ਮਾਰਿਆ ਉਸ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਦੇ ਹੋ ਦੇਖੋ ਅਸਲ ਗੱਲ ਇਹ ਹੈ ਕਿ ਜਿਸ ਤਰ੍ਹਾਂ ਦਾ ਜਿੰਨੀ ਵੀ ਮੇਰੇ ਤੋਂ ਮੇਰੇ ਨਾਲ ਪਹਿਲਾਂ ਵੀ ਇੱਕ ਪ੍ਰੈਸ ਦੇ ਇਥੇ ਗੱਲ ਹੋਈ ਹੈ ਕਿਸੇ ਪੱਤਰਕਾਰ ਨਾਲ ਤੇ ਉਦੋਂ ਮੈਂ ਉਹਨਾਂ ਨੇ ਨਾਲ ਹਰਜੀਤ ਗਰੇਵਾਲ ਜੋੜਿਆ ਹੋਇਆ ਸੀ ਜੋ ਹਰਜੀਤ ਗਰੇਵਾਲ ਦੀ ਤਾਂ ਬਿਆਨ ਹੈ ਉਹਨਾਂ ਨੇ ਇਹ ਗੱਲ ਦੱਸੀ ਉੱਥੇ ਮੰਨਿਆ ਉਹਨਾਂ ਨੇ ਕਿ ਕੋਈ ਗੱਲ ਨਹੀਂ ਸੀਗੀ ਗੱਲ ਇਸ ਗੱਲ ਤੋਂ ਬਣੀ ਉਹਨਾਂ ਦੀ ਕਿ ਚਲਕਤਿਆਨਾ ਕੀ ਗੱਲ ਇਸ ਗੱਲ ਤੋਂ ਬਣੀ ਕਿ ਜਿਹੜੀ ਉੱਥੇ ਚੈਕਿੰਗ ਹੋ ਰਹੀ ਸੀਗੀ ਉੱਥੇ ਕੋਈ ਮੋਬਾਈਲ ਪਿੱਛੇ ਜੀ ਡਿਸਪਿਊਟ ਬਣਿਆ ਜੀ ਅੱਛਾ ਹੁਣ ਜੇ ਉੱਥੇ ਮੋਬਾਈਲ ਪਿੱਛੇ ਡਿਸਪਿਊਟ ਬਣਿਆ ਹੈ ਤਾਂ ਸਵਾਲ ਇੱਥੇ ਵੀ ਇੰਪੋਰਟੈਂਟੇ ਖੜਾ ਹੁੰਦਾ ਹੈ ਵੀ ਜੇ ਉਹ ਕੁੜੀ ਨਹੀਂ ਕੁੜੀਆਂ ਉੱਥੇ ਸਾਰੀਆਂ ਨੇ ਉਹਨੂੰ ਚੈੱਕਅਪ ਕਰਿਆ ਜੇ ਉੱਥੇ ਉਹਨੂੰ ਚੈੱਕਅਪ ਕਰਦੇ ਆ ਕੋਈ ਬੋਲ ਕਬੋਲ ਹੋਇਆ ਇਹਨਾਂ ਦਾ ਆਪਸ ਵਿੱਚ ਜੀ ਤਲਕ ਕਲਾਮੀ ਹੋਈ ਹੈ ਕਿਸੇ ਗੱਲ ਤੋਂ ਇਹ ਮੋਬਾਈਲ ਪਿੱਛੇ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਹੈ ਕਿ ਜੇ ਕੋਈ ਜਿਹੜਾ ਨਿਯਮ ਹੈ ਨਿਯਮ ਇਹ ਆਪਾਂ ਤੋਂ ਆਪੋ ਦਾ ਮੋਬਾਈਲ ਆਪਾਂ ਸਾਰੇ ਜਾਣਦੇ ਆ ਮੋਬਾਈਲ ਕੀ ਜੇਬ ਚੋਂ ਵਿੱਚੋਂ ਸਾਰਾ ਕੋਈ ਸਮਾਨ ਕਢਾ ਕੇ ਕਿਲੇ ਰੱਖ ਲੈਂਦੇ ਬਾਹਰ ਇੱਥੇ ਰੱਖ ਦਿਓ ਬਾਅਦ ਕੇ ਕਾਹ ਜਾ ਕੇ ਲੈ ਲੈ ਤੁਸੀਂ ਆਪਦਾ ਜੀ ਤਾਂ ਉਸ ਉਸ ਵੇਲੇ ਜੇਕਰ ਉਹ ਐਮਪੀ ਬਣ ਗਏ ਨਹੀਂ ਕੰਗਣਾ ਰਣੌਤ ਇੱਕ ਬੀਬੀ ਆਉਂਦੀ ਉਹਨੂੰ ਕੋਈ ਮਾੜਾ ਸ਼ਬਦ ਵਰਤਣਾ ਮੈਂ ਨਹੀਂ ਚਾਹਜਾ ਬਾਦ ਵਿੱਚ ਸਮਝਾਂ ਤਾਂ ਉਹਨਾਂ ਨੂੰ ਹਰ ਨੇ ਦੇਣਾ ਚਾਹੀਦਾ ਸੀ ਉਹਨੂੰ ਈਗੋ ਮੈਂ ਈ ਲਾਉਣੀ ਚਾਹੀਦੀ ਕਿ ਮੈਂ ਮਤਲਬ ਵੀ ਆਈਪੀ ਆ ਮੈਂ ਕਿਉਂ ਮੋਬਾਈਲ ਫੜਾਵਾਂ ਉਹ ਇਹੋ ਜੀ ਗੱਲ ਪਿੱਛੇ ਉਹਨੂੰ ਡਿਊਟੀ ਕਰ ਰਹੀ ਆ ਕੁੜੀ ਪਰ ਉੱਥੇ ਬੋਲ ਕਬੋਲ ਹੋਇਆ ਉਸ ਬੋਲ ਕਬੋਲ ਦੇ ਵਿੱਚ ਗੱਲਾਂ ਉਹ ਗੱਲਾਂ ਵਧੀਆਂ ਔਰ ਕਿਸਾਨ ਅੰਦੋਲਨ ਦੀਆਂ ਗੱਲਾਂ ਵੀ ਚੱਲੀਆਂ ਵੀ ਤੂੰ ਤਾਂ ਉਦੋਂ ਇਸ ਤਰ੍ਹਾਂ ਕਹਿੰਦੀ ਸੀ ਪਰ ਉਹਨਾਂ ਗੱਲਾਂ ਤੋਂ ਵਧਾ ਕੇ ਗੱਲ ਨੂੰ ਜੀ ਉਸ ਲੜਕੀ ਨੇ ਜੇ ਉਹਦੇ ਥੱਪੜ ਮਾਰਿਆ ਵੈਸੇ ਇੱਕ ਗੱਲ ਇਹ ਕਿਹਾ ਜਾ ਰਿਹਾ ਵੀ ਥੱਪੜ ਮਾਰਿਆ ਹਜੇ ਤੱਕ ਕੋ ਵੀਡੀਓ ਨਹੀਂ ਮਤਲਬ ਦਿਖਾਈ ਜਾ ਰਹੀ ਕਿ ਉਹਨੂੰ ਥੱਪੜ ਮਾਰਿਆ ਉਹਨੇ ਪਰ ਜੇਕਰ ਜੋ ਕੁਝ ਹੋਇਆ ਜੋ ਕੁਝ ਉੱਥੇ ਹੋਇਆ ਹੈ ਜੀ ਜੋ ਵੀ ਹੋਇਆ ਹੈ ਉਹ ਲੜਕੀ ਇੱਕ ਡਿਊਟੀ ਨਿਭਾ ਰਹੀ ਹੈ ਇੱਕ ਐਮਪੀ ਹੈ ਐਮਪੀ ਦੀ ਜ਼ਿੰਮੇਵਾਰੀ ਤਾਂ ਹੋਰ ਵੀ ਬਣ ਜਾਂਦੀ ਹੈ ਕਿ ਡਿਊਟੀ ਨਿਭਾਉਣੇ ਆ ਲੋਕਾਂ ਨੇ ਤਾਂ ਤੁਹਾਡੇ ਤੋਂ ਸਬਕ ਲੈਣਾ ਹੈ ਕਿ ਕਿਵੇਂ ਕਿਵੇਂ ਅਸੀਂ ਮਤਲਬ ਅਧਿਕਾਰੀਆਂ ਨਾਲ ਵਿਹਾਰ ਕਰਨਾ ਹੈ ਪਰ ਤੁਸੀਂ ਉੱਥੇ ਵੀਆਈਪੀ ਕਲਚਰ ਦੇ ਕਰਕੇ ਤੁਸੀਂ ਅਧਿਕਾਰੀਆਂ ਨੂੰ ਮਸਲ ਕੇ ਨੰਗਣ ਦੀਆਂ ਗੱਲਾਂ ਕਰਦੇ ਹੋ ਤਾਂ ਇਹ ਗੱਲ ਮੈਨੂੰ ਲੱਗਦਾ ਠੀਕ ਨਹੀਂ ਹੁੰਦੀ ਹਾਂ ਇਹ ਜਿਹੜੀ ਉੱਥੇ ਘਟਨਾ ਵਾਪਰੀ ਉਸ ਲੜਕੀ ਨੇ ਜੇਕਰ ਉਹਦੇ ਮਾਰਿਆ ਤਾਂ ਮੈਨੂੰ ਜਿਹੜੀ ਪਤਾ ਲੱਗਿਆ ਕਿ ਉਹਨੂੰ ਕੁੜੀ ਨੂੰ ਮਤਲਬ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਜੀ ਪਰ ਜੇ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਇਹ ਮੈਂ ਸਮਝੂਗਾ ਕਿ ਕਿਸੇ ਵੀ ਤਰ੍ਹਾਂ ਦੀ ਅਗਰ ਉਸ ਲੜਕੀ ਦੇ ਨਾਲ ਬੇਇਨਸਾਫੀ ਹੁੰਦੀ ਹੈ ਤਾਂ ਮੈਨੂੰ ਲੱਗਦਾ ਸਾਨੂੰ ਸਾਰੇ ਲੋਕਾਂ ਨੂੰ ਇਸ ਬੇਇਨਸਾਫੀ ਦੇ ਖਿਲਾਫ ਆਵਾਜ਼ ਚੁੱਕਣੀ ਚਾਹੀਦੀ ਹੈ ਕਿ ਭਈ ਲੜਕੀ ਨੇ ਡਿਊਟੀ ਕਰਨ ਵਾਲੇ ਮੁਲਾਜ਼ਮ ਨੇ ਜਿਹੜੇ ਜੇ ਤੁਸੀਂ ਉਹਨਾਂ ਨੂੰ ਡਿਊਟੀ ਕਰਦਿਆਂ ਨੂੰ ਠੀਕ ਢੰਗ ਨਾਲ ਡਿਊਟੀ ਨਹੀਂ ਨਿਭਾਉਣਦੇ ਹੋਗੇ ਤਾਂ ਫਿਰ ਉਹ ਕੀ ਕਰਨਗੇ ਉਸ ਧੀ ਰਾਣੀ ਵੱਲੋਂ ਕਿਹਾ ਗਿਆ ਉਸ ਧੀ ਰਾਣੀ ਵੱਲੋਂ ਕਿਹਾ ਗਿਆ ਵੀਡੀਓ ਵੀ ਸਾਹਮਣੇ ਆਈ ਹੈ ਕਿ ਉਸ ਧਰਨੇ ਵਿੱਚ ਮੇਰੀ ਮਾਂ ਵੀ ਬੈਠੀ ਸੀ ਉਹਨਾਂ ਬਾਰੇ ਇਸ ਦੇ ਜਿਹੜੇ ਅਲਫਾਜ਼ ਹਨ 100-100 ਰੁਪਏ ਪਿੱਛੇ ਇਹ ਬੀਬੀਆਂ ਪੰਜਾਬਣਾ ਇੱਥੇ ਆਂਦੀਆਂ ਨੇ ਉਸ ਦੇ ਰੋਸ ਵਿੱਚ ਉਸ ਦਾ ਮੈਨੂੰ ਦੁੱਖ ਜੀ ਉਸ ਦੀ ਵੀਡੀਓ ਸਾਹਮਣੇ ਆਈ ਹੈ ਬੀਬੀ ਕੁਲਵਿੰਦਰ ਕੌਰ ਦੀ ਹਾਂਜੀ ਜੇ ਉਹ ਕੁੜੀ ਨੇ ਇਹ ਗੱਲ ਕਹੀ ਹੈ ਨਾ ਜੀ ਅੱਗੇ ਚੱਲੋ ਕਿ ਵੀ ਉੱਥੇ ਇਹ ਆਪਾਂ ਨੂੰ ਮੇਰੇ ਖਿਆਲ ਇੱਕ ਨੂੰ ਨਹੀਂ ਕੰਗਣਾ ਰਣੌਤ ਦੇ ਖਿਲਾਫ ਕੋਰਟ ਜਾਣਾ ਪਿਆ ਜੀ ਪੁਲਿਸ ਨੇ ਜਦੋਂ ਕੰਗਣਾ ਰਣੌਤ ਜੇਕਰ ਤਾਂ ਕੋਈ ਸ਼ਬਦ ਬੋਲੀ ਆ ਆਪਨ ਸਾਰੀ ਦੁਨੀਆ ਨੂੰ ਪਤਾ ਨਾ ਹੁੰਦਾ ਜੀ ਜਦੋਂ ਇਹ ਕਹਿ ਰਹੀ ਸੀ ਵੀ 100 ਰੁਪਏ ਲੈ ਕੇ ਆਉਂਦੀ ਆ ਇਹ ਜੀ ਔਰ ਉਸ ਵੇਲੇ ਉਹਨੂੰ ਰੋਕਿਆ ਕਿਸੇ ਨੇ ਨਹੀਂ ਜੀ ਔਰ ਉਹਨੂੰ ਰੋਕਿਆ ਨਹੀਂ ਅਖੀਰ ਇੱਕ ਇੱਕ ਬੀਬੀ ਨੂੰ ਉਹਦੇ ਖਿਲਾਫ ਕੋਰਟ ਚ ਜਾਣਾ ਪਿਆ ਹੈ ਜੀ ਨਿਊ ਕੋਰਟ ਚ ਗਈ ਹੈ ਤੇ ਅੱਜ ਤੱਕ ਕੰਗਣਾ ਰਣਾਉਤ ਦੇ ਉੱਤੇ ਮੁਕਦਮਾ ਜੋ ਕਿ ਉਹਨੂੰ ਸਜ਼ਾ ਨਹੀਂ ਹੋਈ ਜੀ ਤਾਂ ਇਹਦਾ ਮਤਲਬ ਇਹ ਹੈ ਕਿ ਉਹ ਜਿਹੜੀ ਜਿਹੜੀ ਜੇ ਲੜਕੀ ਨੌਕਰੀ ਕਰਦੀ ਹੈ ਇਹ ਉਹ ਇੱਕ ਵਰਦੀ ਧਾਰੀ ਆ ਵਰਦੀ ਵਰਦੀ ਪਹਿਨ ਲਈ ਜਦੋਂ ਉਹਦੀਆਂ ਕੁਝ ਵਰਦੀਆਂ ਜਿਹੜੀਆਂ ਲਿਮਿਟੇਸ਼ਨ ਹੁੰਦੀਆਂ ਨੇ ਉਹ ਵੱਖਰਾ ਇਸ਼ੂ ਹੈ ਲੇਕਿਨ ਇਹ ਵੀ ਤਾਂ ਗੱਲ ਨਾਲ ਹੈ ਨਾ ਕਿ ਜਮੀਰ ਤਾਂ ਹਰ ਇਨਸਾਨ ਦੇ ਅੰਦਰ ਹੈ ਜੀ ਜੇ ਉਹਦੀ ਮਾਂ ਨੂੰ ਕਿਸੇ ਦੀ ਵੀ ਮਾਣੂ ਕਿਸੇ ਦੀ ਵੀ ਮਾਣੂ ਜੇ ਕੋਈ ਕਹੂਗਾ ਕਿ ਤੋ ਆਪਦਾ ਮਾਂ ਆਪਦੀ ਰੋਜੀ ਰੋਟੀ ਬਚਾਉਣ ਵਾਸਤੇ ਅਗਰ ਕੁਛ ਕਰ ਰਹੀ ਹੈ ਤੇ ਉਹਦੀ ਉਹ ਉਹਦੇ ਨੂੰ ਇਹ ਕਹੇ ਕੋਈ ਬੰਦਾ ਕਿ ਵੀ ਤੂੰ ਤੁਸੀਂ 100-100 ਰੁਪਇਆ ਲੈ ਕੇ ਬੈਠੀ ਹੋ ਤਾਂ ਮੈਨੂੰ ਲੱਗਦਾ ਇਹ ਉਹਨਾਂ ਉਸ ਪਰਿਵਾਰ ਲਈ ਉਹਦੇ ਬੱਚਿਆਂ ਲਈ ਉਹਦੀ ਉਹਦੀ ਔਲਾਦ ਲਈ ਇਹ ਸਹਿਣ ਤੋਂ ਬਾਹਰ ਦੀਆਂ ਗੱਲਾਂ ਹੋ ਜਾਂਦੀਆਂ ਨੇ ਤੁਹਾਡੀ ਜਿੱਥੇ ਵੰਦੀ ਉਹ ਸੰਧੋ ਕੁੜੀ ਨੇ ਮਤਲਬ ਤੁਹਾਡੀ ਜੱਥੇਬੰਦੀ ਕਿਸਾਨ ਜੱਥੇਬੰਦੀ ਇਸ ਕੇਸ ਦੀ ਪੈਰਵਾਈ ਕਰੇਗੀ ਦੇਖੋ ਇਹ ਅਸੀਂ ਮਤਲਬ ਅਜੇ ਅਸੀਂ ਮੋਰਚੇ ਦੇ ਵਿੱਚ ਮੈਂ ਹੁਣ ਆਇਆ ਇੱਥੇ ਇੱਥੇ ਹੀ ਆ ਸ਼ੰਭੂ ਅਸੀਂ ਬੈਠਦੇ ਹਾਂ ਅਸੀਂ ਚਰਚਾ ਕਰਦੇ ਹਾਂ ਤੇ ਮੀਟਿੰਗ ਕਰਦੇ ਹਾਂ ਕਿ ਇਹਦੇ ਤੇ ਕੀ ਹੋਣਾ ਚਾਹੀਦਾ ਹਾਂ ਇਹ ਜਰੂਰ ਹੈ ਕਿ ਜੇ ਉਹ ਲੜਕੀ ਨਾਲ ਕਿਤੇ ਬੇਇਨਸਾਫੀ ਹੋਏਗੀ ਬੇਇਨਸਾਫੀ ਦੇ ਖਿਲਾਫ ਅਸੀਂ ਪਹਿਲਾਂ ਵੀ ਖੜੇ ਹਾਂ ਤੇ ਹੁਣ ਵੀ ਖੜਾਂਗੇ ਅੱਛਾ ਜੇ ਕੱਲ ਨੂੰ ਲੋਡ ਪੈਂਦੀ ਹੈ ਵੀ ਜਿਵੇਂ ਉਸ ਲੜਕੀ ਨੇ ਆਪਣਾ ਜਿਹੜੀ ਗੁੱਸਾ ਜ਼ਾਹਿਰ ਕੀਤਾ ਨਾਰਾਜ਼ਗੀ ਜ਼ਾਹਿਰ ਕੀਤੀ ਹੈ ਕੱਲ ਨੂੰ ਉਸ ਦੀ ਨੌਕਰੀ ਜਾਂਦੀ ਹੈ ਸਸਪੈਂਡ ਕੀਤਾ ਜਾਂਦਾ ਤੁਸੀਂ ਉਸ ਦੇ ਲਈ ਜੇਕਰ ਕੋਈ ਕਾਨੂੰਨੀ ਕਾਰਵਾਈ ਕਰਨੀ ਪੈਂਦੀ ਹੈ ਕੋਈ ਸਲਾਹ ਲੈਣੀ ਪੈਂਦੀ ਹੈ ਮੈਂ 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 ਖਾਲਸਾ ਜੀ ਤੁਹਾਨੂੰ ਜਦੋਂ ਇੱਕ ਉਹੀ ਗੱਲ ਸਪਸ਼ਟ ਕਰ ਦਿੱਤੀ ਕਿ ਅਸੀਂ ਲੜਕੀ ਨਾਲ ਕਿਸੇ ਤਰ੍ਹਾਂ ਦੀ ਅਗਰ ਬੇਇਨਸਾਫੀ ਹੁੰਦੀ ਹੈ ਅਸੀਂ ਉਸ ਬੇਟੀ ਦੇ ਨਾਲ ਆ ਜੀ ਅਸੀਂ ਕੱਲੀ ਉਸ ਬੇਟੀ ਦੀ ਨਹੀਂ ਗੱਲ ਕਰਦੇ ਕਿਸੇ ਨਾਲ ਵੀ ਬੇਇਨਸਾਫੀ ਹੁੰਦੀ ਹੈ ਅਸੀਂ ਉਹਦੇ ਨਾਲ ਹੀ ਖੜਾਂਗੇ ਅੱਜ ਗੱਨਾ ਰਣੋਤ ਬੋਲੋ ਇਸ ਲਫੇੜੇ ਤੋਂ ਬਾਅਦ ਇਹ ਕਿਹਾ ਗਿਆ ਕਿ ਇਹ ਪੰਜਾਬ ਦੇ ਵਿੱਚ ਖਾਲਿਸਤਾਨੀ ਜਾਂ ਅੱਤਵਾਦ ਫੇਰ ਵੱਧਦਾ ਜਾ ਰਿਹਾ ਉਹਦੇ ਬੋਲੋਂ ਫੇਰ ਬਿਆਨ ਆਇਆ ਹੁਣ ਹੁਣ ਸੁਣਿਓ ਗੱਲ ਇਸੇ ਗੱਲ ਤੇ ਲੈ ਲਿਓ ਗੱਲ ਬਈ ਆਪਾਂ ਨੂੰ ਮਤਲਬ ਕਾਲਿਸਤਾਨ ਕਹਿਣਾ ਜਾਂ ਅਤਵਾਦ ਕੀ ਤੁਸੀਂ ਮੈਨੂੰ ਐਂ ਦੱਸੋ ਕਿ ਇੱਕ ਡਿਊਟੀ ਨਿਭਾ ਰਹੇ ਨੇ ਜੇ ਮੁਲਾਜ਼ਮ ਨੇ ਕਿਸੇ ਨੂੰ ਕੁਝ ਕਹਿਤਾ ਤੇ ਉਹਨੂੰ ਉਹਨੂੰ ਇਸ ਤਰ੍ਹਾਂ ਪ੍ਰਮੋਟ ਕਰਨਾ ਉਹਨੂੰ ਇਸ ਤਰ੍ਹਾਂ ਪੇਸ਼ ਕਰਨਾ ਵੀ ਇਹ ਇਹ ਅ ਅਤੰਕਵਾਦ ਹੈ ਮੈਨੂੰ ਲੱਗਦਾ ਇਹ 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 ਤੇ ਉਹਦੇ ਖਿਲਾਫ ਇਹ ਵੀ ਕਾਰਵਾਈ ਹੋਣੀ ਚਾਹੀਦੀ ਆ ਕੌਣ ਕਰੇਗਾ ਕਾਰਵਾਈ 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 ਕੌਣ ਕਰੇਗਾ ਜੀ ਕੀ ਤੁਹਾਡੀ ਜਥੇ ਬੰਦੀ ਨਹੀਂ ਨਹੀਂ ਜਿਹੜੀ ਮੈਂ ਬੇਨਤੀ ਕਰਦਾ ਮੇਰੀ ਮੇਰੀ ਗੱਲ ਪੂਰੀ ਹੋਣ ਤੋਂ ਪਹਿਲਾਂ ਜੀ ਮੇਰੀ ਬੇਨਤੀ ਹੈ ਕਿ ਜੇਕਰ ਡਿਊਟੀ ਨਿਭਾ ਰਹੇ ਨੂੰ ਵੀ ਕੋਈ ਇਹ ਕਹੇ ਕਿ ਤੁਸੀਂ ਤਨਖਵਾਦ ਫਲਾ ਰਹੇ ਹੋ ਤਨਖਵਾਦ ਫੈਲ ਰਿਹਾ ਹੈ ਪਹਿਲਾਂ ਕਰਦਾ ਤਾਂ ਉਹ ਖਿਲਾਫ ਸਕਾਇਆ ਉਹਨਾਂ ਨੂੰ ਮਤਲਬ ਸੋਮੋਟੋ ਲੈਣਾ ਚਾਹੀਦਾ ਹੈ ਕਿ ਤੁਸੀਂ ਐਡੀ ਜੁम्मेवार ਪਦਵੀ ਤੇ ਹੋ ਕੇ ਤੁਸੀਂ ਤੁਸੀਂ ਮਾਹੌਲ ਨੂੰ ਵਿਗਾੜਨ ਵਾਲੀਆਂ ਆਲੇ ਬਿਆਨਬਾਜ਼ੀ ਕਰ ਰਹੇ ਹੋ ਜੀ ਜੀ ਬਹੁਤ ਧੰਨਵਾਦ ਜੀ ਪੰਜਾਬੀ ਲੋਕ ਚੈਨਲ ਨਾਲ ਗੱਲ ਕਰਨ ਲਈ ਤੁਹਾਡਾ ਥੈਂਕ ਯੂ ਥੈਂਕ ਯੂ